ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ 'ਚੋਂ ਬਣਾਉਣ ਲੱਗਿਆ। ਫਾਰਮ ਦੇ ਵਿੱਚ ਬਾਈ ਕੋਲੇ ਦੋ ਗਾਵਾਂ ਵਿਕਾਊ ਆ, ਇੱਕ ਜਰਸੀ ਆ ਟੌਪ ਬਰੀਡ ਬਾਈ ਤੇ ਇੱਕ HF ਆ ਜਿਹੜੀ ਤਾਜੀ ਸੂਈ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ ਵੀਰੇ।
ਵਧੀਆ ਚੱਲਦਾ ਕੰਮ ਕਾਰ ਜੀ?
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮਹਿੰਦਰ ਸਿੰਘ ਆ ਜੀ, ਪਿੰਡ ਕੋਠੇ ਭਾਨ ਸਿੰਘ ਭਦੌੜ ਅਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ ਇਹ ਪੈਂਦੀ ਆ ਆਪਾਂ ਨੂੰ।
ਤਹਿਸੀਲ ਤਪਾ ਬਾਈ, ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 62808 60974।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ?
ਇਹ ਬਾਈ ਸੂਆ ਦਾ ਦੂਜਾ ਸੂਈ ਆ ਇਹ, ਮੂੰਹੋਂ ਚਾਰ ਦੰਦ ਆ ਇਹ।
ਮੂੰਹੋਂ ਚਾਰ ਦੰਦ ਆ।
ਪਹਿਲਾਂ ਖੀਰ ਵੀ ਸੂ ਪਈ ਸੀ ਇਹ।
ਠੀਕ ਆ ਬਾਈ।
ਹਾਂ।
ਕਦੋਂ ਸੂਈ ਆ ਬਾਈ?
ਇਹ ਬਾਈ ਪਰਸੋਂ ਸੂਈ ਆ।
ਬੱਚਾ ਕੀ ਦਿੱਤਾ ਜੀ?
ਬੱਚਾ ਜੀ ਮਗਰ।
ਬੱਚਾ ਦੇ।
ਹਾਂ।
ਕਿੰਨਾ ਬੋਲਾ ਹਾਜ਼ਰ ਆ
ਹੁਣ 15-16 ਲੀਟਰ ਰੈਡੀ ਆ ਜੀ ਹੁਣ ਜਮਾ।
ਚੋਣ ਵਾਲਾ?
ਹਾਂ, ਚੋਣ ਵਾਲਾ 15-16 ਲੀਟਰ ਚੋਣੇ ਆ, ਜਾਣੀ ਛੱਡ ਦਿੰਨੇ ਆ ਥੋੜਾ ਘਣਾ।
ਓਕੇ ਬਾਈ, ਠੀਕ ਆ, ਖਾਲੀ ਨਹੀਂ ਕਰਦੇ।
ਹਾਂ ਹਾਂ, ਨਾ ਨਾ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਫੁੱਲ, ਪ੍ਰਿੰਟ ਬਹੁਤ ਚੰਗਾ, ਚੰਗੀ ਆ ਵੜ, ਸੁਨੱਖੀ ਆ, ਸੂਈ ਸਵਾਈ ਆ, ਫੇਸ ਬੜਾ ਚੰਗਾ, ਨਾਸਾਂ ਗੁਲਾਬੀ ਆ, ਬਰੀਡ ਕਰਮ ਵਾਲੀ ਦੇ ਫੁੱਲ ਆ।
ਬਾਹਲੀ ਚੰਗੇ ਪ੍ਰਿੰਟ ਦੀ ਬੱਚੀ ਆ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਦੇ ਦੂ ਜਾਂ 30 ਤੂੰ ਦੇ ਦੇ ਕਰਮ ਵਾਲੀ।
30 ਲੀਟਰ ਦੁੱਧ ਦੀ ਬਾਈ ਕਹਿੰਦਾ ਇਹਦੇ ਤੋਂ ਉਮੀਦ ਕਰਦੇ ਆ।
ਤੋਰ ਧੱਪ ਦੇਖ ਤੂੰ ਡਾਕਟਰ, ਖਿੱਚ ਖਿੱਚ ਤੋਰਦੇ ਆ ਲੋਕ, ਤੂੰ ਬੈੜ ਦੀ ਤੋਰ ਧੱਪ ਦੇਖ, ਜਿੰਦ ਜਾਨ ਦੇਖ ਤੂੰ ਕਿਉਂ ਐ ਪੈਂਦੀ ਆ ਕੁੱਕੜ ਜੇ ਨੂੰ।
ਸਹੀ ਗੱਲ। ਸਹੀ ਗੱਲ ਆ ਬਾਈ।
ਬੱਚੇ ਦਾ ਬਹੁਤ ਕਰਦੀ ਆ ਤੇ ਉਹ ਆ ਜਾ ਪੁੱਤ।
ਸਹੀ ਗੱਲ ਆ, ਸਹੀ ਗੱਲ ਆ। ਪ੍ਰਿੰਟ ਦੇਖੋ, ਚਮਕ ਦੇਖੋ ਕਰਮ ਵਾਲੀ ਦੇ ਫੁੱਲ ਆ ਤੇ ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿਕੜਵੇਂ ਪੂਰੇ ਗੈਪ ਤੇ ਗੁਲਾਬੀ ਥਣ ਲੱਗਿਆ। ਲੇਵਾ ਦੇਖੋ, ਨਾੜਾਂ ਨੂੜਾਂ ਫੁੱਲ ਆ ਕਰਮ ਵਾਲੀ ਦੇ, ਪਲੀ ਵੀ ਬਹੁਤ ਆ ਹਨਾ।
ਹੂੰ ਹੂੰ ਬਾਹਲੀ ਚੰਗੀ ਰਾਜੀ ਬੈੜ ਆ ਯਾਰ। ਇਹੋ ਜਿਹੇ ਪਸ਼ੂ ਤਾਂ ਜੋਗਿੰਦਰ ਤੂੰ ਵੀਡੀਓ ਪਾਉਣਾ ਹੀ ਆ, ਬਹੁਤ ਜਾਣੀ ਜਿਹੜੀ ਜਿੰਦ ਜਾਨ ਵਾਲੇ ਬੈੜ ਬਹੁਤ ਘੱਟ ਉਹ ਹੁੰਦੀਆਂ।
ਸਹੀ ਗੱਲ ਆ। ਸਹੀ ਗੱਲ, ਟਾਵੀਂ ਟਾਵੀਂ ਨਿਕਲਦੀ ਆ। ਤੇ ਮੁੱਲ ਕੀ ਹੈ ਜਾਇਜ਼ ਜਿਹਾ ਫਿਰ? ਮੁੱਲ ਕੀ ਹੈ ਜਾਇਜ਼?
ਮੁੱਲ ਇਹ ਆਪਾਂ ਦੇ ਦਿਆਂਗੇ 1.15 ਦੀ ਜੀ।
1,15,000 ਰੁਪਇਆ।
ਹਾਂ ਹਾਂ ਹਾਂ, ਲੈ ਚੋਣ ਚੱਪਣ ਤੈਨੂੰ ਦਿਖਾ ਦਿੰਦਾ।
ਮਾਨਤਾਨ ਹੋ ਜੂ।
ਲੈ
ਲੈ ਬਾਈ, ਚਵਾਈ ਚੈੱਕ ਕਰ ਲਿਓ, ਜਿਵੇਂ ਮਰਜ਼ੀ ਬਹਿ ਜਾ, ਮੋਟੀ ਮੋਟੀ ਧਾਰਾ ਉਂਗਲ ਵਾਂਗੂ ਵਰਦੀ ਆ।
ਤੜਕੇ ਦੀ ਜਮਾ ਵਿਹਲੀ ਕਰੀ ਵੀ ਆ
ਸਵੇਰ ਦੀ ਬਾਈ ਕਹਿੰਦਾ ਜਮਾ ਖਾਲੀ ਕਰੀ ਆ, ਹਜੇ ਟਾਈਮ ਵੀ ਕੁਛ ਨਹੀਂ ਹੋਇਆ, ਟਾਈਮ ਵਿਖਾ ਹੀ ਦਿੰਨੇ ਆ। ਪਹਿਲਾਂ ਚਵਾਈ ਚੈੱਕ ਕਰ ਲਓ। ਲੈ 1:46 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰੋ।
ਨਾ, ਮੋਰੀਆਂ ਕੱਢਦੀ ਆ ਧਰਤੀ 'ਚ ਕਰਮ ਵਾਲੀ।
ਸਹੀ ਗੱਲ ਆ।
ਸ਼ਾਮ ਤੱਕ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ, ਫੁੱਲ।
ਕੱਦ ਕਾਠ ਦਿਖਾ ਦੇ, ਦੇਖ ਲੈ ਇੱਧਰ ਮੇਰੇ ਹੈ ਡਾਕਟਰ। 5 ਫੁੱਟ 7 ਇੰਚ ਮੇਰਾ ਕੱਦ ਆ, ਦੇਖ ਲੈ ਮੇਰੇ ਕਿੱਥੇ ਆਉਂਦੀ ਆ ਵੈੜ।
ਸਹੀ ਗੱਲ ਆ ਬਾਈ, ਲੈ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਕੱਲਾ ਬਾਈ ਦਾ ਮੂੰਹ ਹੀ ਦਿੰਦਾ, ਫੁੱਲ ਕੱਦ ਆ ਬਾਈ, ਬਰੀਡ ਫੁੱਲ ਆ ਕਰਮ ਵਾਲੀ। ਅੱਗੇ ਭਰਾ ਨਗੀਨਾ ਡਾਇਮੰਡ ਪੀਸ ਜਰਸੀ ਦਾ, ਕਿਹੜਾ ਸੂਆ ਭਰਾ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਹੈ?
ਇਹ ਦੇਖ ਲਓ ਜੀ, ਪੁੜੇ ਪੜੇ ਹਲੇ ਨਮਾਏ ਨਹੀਂ, ਇਹ ਹਫਤਾ ਤਾਂ ਲੈ ਜੂ ਜੀ ਆਰਾਮ ਨਾਲ।
ਫੇਸ ਬੜਾ ਚੰਗਾ ਯਾਰ ਹਨਾ, ਬਿਊਟੀ।
ਬਾਹਲੀ ਚੰਗੀ
ਛੋਟਾ ਛੋਟਾ ਕੰਨ, ਫੁੱਲ ਬਰੀਡ ਆ ਬਾਈ ਕਰਮ ਵਾਲੀ ਦੇ, ਤੇ ਲੰਮੇ ਲੰਮੇ ਚੰਗੀ ਆ, ਕੱਦ ਚੰਗਾ ਬਾਈ, ਪਲੀ ਵੀ ਆ ਤੇ ਥਣ ਬਹੁਤ ਚੰਗਾ ਲੱਗਿਆ ਬਾਈ। ਕਿੰਨੇ ਦਿਨ ਲੈਂਦੀ ਆ ਸਹੀ ਜੀ?
ਹਫਤਾ ਲੈ ਜੂ। ਤੋਰ ਧੱਪ ਦੇਖ ਤੂੰ ਡਾਕਟਰ, ਵੈੜ ਦੀ ਚੜ੍ਹਾਈ ਦੇਖ।
ਸਹੀ ਗੱਲ ਆ ਬਾਈ, ਤੋਰਾ ਦੇਖ ਵੈੜ ਦੀ, ਬਾਈ ਦੀ ਗੱਲ ਸਹੀ ਆ।
ਜਿੰਨੀ ਤੇਰਾ ਜੀ ਕਰੂ ਓਨੀ ਤੁਰੂ ਕਰਮ ਵਾਲੀ, ਐ ਨਹੀਂ ਵੀ ਭੱਜ ਲੂ ਤੇ ਜਾਂ।
ਸਹੀ ਆ ਬਾਈ। ਬਹੁਤ ਚੰਗੇ ਸੁਭਾਅ ਦੀ, ਠੰਡੇ ਸੁਭਾਅ ਦੀ ਆ ਕਰਮ ਵਾਲੀ। ਅਡਰ ਦੇਖੋ ਬਾਈ ਕਮਾਲ ਦਾ, ਬਹੁਤ ਸੋਹਣਾ ਅਡਰ।
ਤੈਨੂੰ ਤਾਂ ਵੱਛੀ ਦਾ ਦਿਖਾਉਣਾ ਹੈ ਵਿਚਾਰੀ ਨਾ। ਲੈ।
ਲੈ ਬਾਈ, ਕਿਆ ਬਾਤ ਆ, ਫੁੱਲ ਬਰੀਡ ਆ।
ਐ ਨਹੀਂ ਵੀ।
ਹੱਕ ਦੇ ਮਾੜੀ ਜੀ ਬਾਈ ਪਰੇ ਨੂੰ।
ਚੱਲ ਪੁੱਤ।
ਤੇ ਲੇਵਾ ਦੇਖੋ ਮਗਰ ਮੂਹਰਲਾ ਬਾਈ, ਥਣ ਦੇਖੋ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਮੈਂ ਕਹਿੰਦਾ ਗੱਲਾਂ ਕਰਾਊ ਬਾਈ ਜੱਦੇ।
ਹਾਂ ਹਾਂ, ਇਹ ਤਾਂ ਪਤਾ ਹੀ ਆ।
ਸਹੀ ਗੱਲ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਬਾਈ 25 ਦੇ ਦਊਗੀ ਮੌਜ ਨਾਲ ਹੀ, 25 ਤੋਂ ਪਲੱਸ ਵੀ ਦੇ ਸਕਦੇ ਨੇ, 25 ਤਾਂ ਦੇਊਗੀ ਆਰਾਮ ਨਾਲ। ਦੇਖੀ ਅੰਦਰ ਨਾ ਜਾਵੇ।
ਤੇ ਮੁੱਲ ਕੀ ਆ ਬਾਈ ਜਾਇਜ਼ ਜਿਹਾ?
ਇਹ 1.20 ਦੀ ਦੇ ਦਿਆਂਗੇ ਜੀ।
1,20,000 ਰੁਪਿਆ ਮੁੱਲ ਆ, ਮਾਣ ਤਾਨ ਜਿਹੜਾ ਬਾਈ ਮੌਕੇ ਤੇ
ਹਾਂ ਹਾਂ, ਹੋ ਜੂਗਾ ਮਾਣ ਤਾਨ।
ਪਲੀ ਵੀ ਫੁੱਲ ਆ, ਚਮਕ ਫੁੱਲ ਆ।
ਕੋਈ ਨਿੰਦ ਵਿਚਾਰ ਨਹੀਂ ਯਾਰ, ਇੰਨੀ ਠੰਡੀ ਸੀਲ ਆ।
ਸਲੀਣ ਵਰਗਾ ਪਿੰਡਾ ਪਿਆ ਹਨਾ, ਫੁੱਲ ਚਮਕ ਆ ਤੇ ਲੇਵਾ ਦੇਖੋ ਮਗਰ ਮੂਹਰਲਾ, ਮੂਹਰੋਂ ਅਡਰ ਦੇਖੋ ਲੈ ਕਮਾਲ ਦਾ। ਕਿਆ ਬਾਤ ਹੈ।
ਚੀਪਾ ਮਖਿਆਲ ਹੀ ਮਾਰਦੀ ਆ ਡਾਕਟਰ ਹਲੇ।
ਮਖਿਆਲ ਹੀ ਮਾਰਦੀ ਆ, ਹਜੇ ਦਿਨ ਲੈ ਜੂ ਹਫਤਾ ਬਾਈ ਦੀ ਗੱਲ ਸਹੀ ਆ। ਅਡਰ ਕਮਾਲ ਦਾ ਤਿਆਰ ਕਰਨਾ।
ਦੇਖ।
ਕਿਆ ਬਾਤ ਹੈ।
ਤੋ ਛੱਡਤੀ ਆ, ਇੱਥੇ ਆ ਕੇ ਲੱਗ ਗਈ ਪੱਠਿਆਂ ਤੇ ਆਪਦੇ ਆਪ। ਕੋਈ ਹੈ ਹੀ ਨਹੀਂ ਯਾਰ, ਚਾਹੇ ਖੁੱਲੀ ਫਿਰਦੀ ਰਹੇ, ਜਦੋਂ ਮਰਜ਼ੀ ਫੜ ਕੇ ਬੰਨ੍ਹ ਲਗੇ।
ਠੀਕ ਆ।
ਹਾਂ।
ਬਹੁਤ ਠੰਡੇ ਸੁਭਾਅ ਦੀ ਆ ਬਾਈ ਕਹਿੰਦਾ ਫਿਰਦੀ ਰਹੇ, ਜਦੋਂ ਮਰਜ਼ੀ ਫੜ ਕੇ ਬੰਨ੍ਹ ਲਾ, ਕੋਈ ਚੱਕਰ ਹੀ ਨਹੀਂ।
ਬਾਹਲੀ ਚੰਗੀ ਵੱਛੀ ਆ।
ਮੁੱਲ ਜਾਇਜ਼ ਆ ਬਾਈ, ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।